ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਸੁਮਿਤਾ ਸੋਫਤ ਪਿਛਲੇ ਅਠਾਈ ਸਾਲਾਂ ਤੋਂ ਬਾਂਝਪਨ ਅਤੇ ਬੇਔਲਾਦ ਜੋੜਿਆਂ ਦੀ ਸੇਵਾ ਕਰ ਰਹੀ ਹਾਂ। ਅੱਜ ਮੈਂ ਗੱਲ ਕਰਾਂਗੀ ਕਿ ਕੀ ਖਾਸੀਅਤ ਹੋਣੀ ਚਾਹੀਦੀ ਹੈ ਇੱਕ ਵਧੀਆ ਹਸਪਤਾਲ ਵਿੱਚ, ਪੇਸ਼ੈਂਟ ਕਿਵੇਂ ਚੂਜ਼ ਕਰੇ ਕਿ ਉਹਨੂੰ ਕਿੱਥੇ ਇਲਾਜ ਵਾਸਤੇ ਜਾਣਾ ਚਾਹੀਦਾ ਹੈ। ਸੋ ਸਭ ਤੋਂ ਪਹਿਲਾਂ ਤਾਂ ਡਾਕਟਰ ਦਾ ਐਕਸਪੀਰੀਅੰਸ ਹੋਣਾ ਬਹੁਤ ਜ਼ਰੂਰੀ ਹੈ, ਜਿੱਥੇ ਇੱਥੇ ਹਸਪਤਾਲ ਦੇ ਵਿੱਚ ਇੱਕ ਪੂਰੀ ਡੈਡੀਕੇਟਿਡ ਟੀਮ ਹੈ ਜੋ ਕਿੰਨੇ ਸਾਲਾਂ ਨਾਲ ਸਾਡੇ ਨਾਲ ਜੁੜੀ ਪਈ ਹੈ, ਜੋ ਕਿ ਬਾਂਝਪਨ ਦੀ ਸਮੱਸਿਆ ਦਾ ਇਲਾਜ ਕਰ ਰਹੇ ਆ। ਸੋ ਡੈਡੀਕੇਟਿਡ ਇਨ ਹਾਊਸ ਟੀਮ, ਜਿੱਥੇ ਸਾਰੇ ਟੈਸਟ, ਸਭ ਕੁਝ ਇੱਕੋ ਹੀ ਛੱਤ ਦੇ ਥੱਲੇ ਹੋਣਾ ਚਾਹੀਦਾ ਹੈ। ਦੂਜਾ ਆਂਦਾ ਹੈ ਐਕਸਪਰਟਾਈਜ਼ ਤੋਂ ਬਾਅਦ ਕੀ ਇਕਵਿਪਮੈਂਟ ਰੱਖ ਰਹੇ ਹੋ ਜਿਹਦੇ ਨਾਲ ਤੁਸੀਂ I V F ਦਾ ਕਾਮਯਾਬੀ ਦਰ ਵਧਾ ਸਕਦੇ ਹੋ। ਸੋ ਤੁਸੀਂ ਦੇਖ ਸਕਦੇ ਹੋ, ਇਹ I V F laboratory ਹੈ। ਇਹਦੇ ਵਿੱਚ ਇਕਸੀ, ਇਮਸੀ, ਲੇਜ਼ਰ ਹੈਚਿੰਗ ਮਸ਼ੀਨ ਹੈ। ਇਹ ਸਪੈਸ਼ਲੀ ਉਹੋ ਜਿਹੇ ਪੇਸ਼ੈਂਟਸ ਵਿੱਚ ਬਹੁਤ ਕਾਮਯਾਬ ਹੈ ਜਿਨ੍ਹਾਂ ਵਿੱਚ ਸਪਰਮਸ ਨਹੀਂ ਹੁੰਦੇ, ਜਿਨ੍ਹਾਂ ਦੇ ਰਿਪੀਟਡ I V F cycle ਜਿਹੜੇ ਆ ਉਹ ਫੇਲ ਹੋ ਜਾਂਦੇ ਆ, ਤੇ ਇਹਦੇ ਵਿੱਚ ਲੇਜ਼ਰ ਹੈਚਿੰਗ ਦੀ ਵੀ ਫੈਸਿਲਿਟੀ ਹੈ। ਤੁਸੀਂ ਦੇਖ ਸਕਦੇ ਹੋ, ਐਮਬ੍ਰੀਓ ਮੋਨੀਟਰਿੰਗ ਸਿਸਟਮ ਹੈ ਜਿਹਦੇ ਨਾਲ ਆਪਾਂ ਟੈਸਟ ਟਿਊਬ ਬੇਬੀ ਦਾ ਕਾਮਯਾਬੀ ਦਰ ਵਧਾ ਸਕਦੇ ਆ। ਸੋ ਕਿਵੇਂ ਚੁਣਿਆ ਜਾਏ? ਸਭ ਤੋਂ ਪਹਿਲਾਂ ਡਾਕਟਰ ਦਾ ਐਕਸਪੀਰੀਅੰਸ, ਇਨ ਹਾਊਸ ਟੀਮ। ਤੀਜੀ ਜਿਹੜੀ ਗੱਲ ਹੈ ਕਿ ਕੀ ਸਾਇੰਟੀਫਿਕ ਇਕਵਿਪਮੈਂਟ ਹੈ, ਤੁਸੀਂ ਕੀ ਸਹੂਲੀਅਤ ਦੇ ਸਕਦੇ ਹੋ ਮਰੀਜ਼ਾਂ ਨੂੰ ਇੱਕੋ ਹੀ ਛੱਤ ਦੇ ਥੱਲੇ। ਚੌਥਾ ਜਿਹੜਾ ਪੁਆਇੰਟ ਹੈ, ਉਹ ਹੈ ਕਾਉਂਸਲਿੰਗ ਤੇ ਡਾਕਟਰ ਦੀ ਅਵੇਲੇਬਿਲਿਟੀ, ਜੋ ਕਿ ਸਾਡੇ ਹਸਪਤਾਲ ਵਿੱਚ ਚੌਵੀ ਬਟਾ ਸੱਤ ਅਵੇਲੇਬਲ ਹੈ, ਕਿਉਂਕਿ ਬਾਂਝਪਨ ਇੱਕ ਇਹੋ ਜਿਹੀ ਸਮੱਸਿਆ ਹੈ ਜਿਹਦੇ ਨਾਲ ਬਹੁਤ ਸਾਰਾ ਮਾਨਸਿਕ ਤਣਾਅ ਜੁੜਾ ਹੁੰਦਾ ਹੈ। ਸੋ ਮਾਨਸਿਕ ਤਣਾਅ ਜਿਹੜਾ ਹੈ ਉਹ ਵੀ ਪੇਸ਼ੈਂਟ ਦੇ ਸਕਸੈਸ ਰੇਟ ਨੂੰ ਹਿੰਡਰ ਕਰਦਾ ਹੈ, ਤੇ ਉਹਦੇ ਵਾਸਤੇ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਕਾਉਂਸਲਿੰਗ, ਜਿਹੜੇ ਕਿ ਅਸੀਂ ਪੇਸ਼ੈਂਟਸ ਨੂੰ ਖੁਦ ਕਰਦੇ ਹਾਂ। ਸਾਡੀ ਸਪੈਸ਼ਲ ਕਾਉਂਸਲਿੰਗ ਟੀਮਸ ਹੈ ਜੋ ਪੇਸ਼ੈਂਟ ਵਾਸਤੇ ਹਮੇਸ਼ਾ ਅਵੇਲੇਬਲ ਹੁੰਦੀ ਹੈ। ਪੰਜਵੀਂ ਜਿਹੜੀ ਗੱਲ ਹੈ, ਇੱਥੇ ਇਨ ਹਾਊਸ ਟੀਮ ਹੈ, ਬਾਹਰ ਦੇ ਕੋਈ ਡਾਕਟਰ ਨਹੀਂ ਆਉਂਦੇ, ਸਾਡੀ ਅਵੇਲੇਬਿਲਿਟੀ ਹੈ ਜਿਹੜੀ ਉਹ ਸੌ ਪਰਸੈਂਟ ਹੈ। ਇੱਕ ਗੱਲ ਮੈਂ ਹੋਰ ਦੱਸਣਾ ਚਾਹਾਂਗੀ ਆਪਣੇ ਦਰਸ਼ਕਾਂ ਨੂੰ ਕਿ ਸਾਡੇ ਹਸਪਤਾਲ ਵਿੱਚ ਨੋ ਕਾਸਟ E M I ਦੀ ਫੈਸਿਲਿਟੀ ਅਵੇਲੇਬਲ ਹੈ। ਅਸੀਂ ਸਮਝਦੇ ਹਾਂ ਇਸ ਗੱਲ ਨੂੰ ਕਿ I V F ਜਿਹੜਾ ਹੈ ਇੱਕ ਮਹਿੰਗਾ ਇਲਾਜ ਹੈ, ਉਹਦੇ ਵਿੱਚ ਖਰਚਾ ਲੱਗਦਾ ਹੈ, ਹਰ ਪੇਸ਼ੈਂਟ ਇੱਕੋ ਦਮ ਸਾਰੀ ਪੇਮੈਂਟ ਨਹੀਂ ਕਰਾ ਸਕਦਾ। ਸੋ ਅਸੀਂ ਆਪਸ਼ਨ ਦਿੰਦੇ ਹਾਂ ਪੇਸ਼ੈਂਟ ਨੂੰ ਕਿ ਉਹ ਹੌਲੀ ਹੌਲੀ ਕਰਕੇ ਵੀ ਪੇਮੈਂਟ ਕਰਾ ਸਕਦਾ ਹੈ। ਇਹਨੂੰ ਆਪਾਂ ਕਹਿੰਦੇ ਹਾਂ ਨੋ ਕਾਸਟ E M I, ਜਿਹਦਾ ਕਿ ਆਪਸ਼ਨ ਅਵੇਲੇਬਲ ਹੈ। ਸੋ ਹੁਣ ਤੁਸੀਂ ਚੁਣ ਸਕਦੇ ਹੋ ਕਿ ਕਿਹੜੇ I V F ਹਸਪਤਾਲ ਜਾ ਕੇ ਤੁਸੀਂ ਇਲਾਜ ਕਰਾਉਣਾ ਚਾਹੁੰਦੇ ਹੋ। ਤੁਸੀਂ ਲੁਧਿਆਣੇ ਕਿਉਂ ਆਓ ਇੰਨੀ ਦੂਰ ਆਪਣੇ ਸ਼ਹਿਰੋਂ, ਆਪਣਾ ਜਿਹੜੇ ਇੰਨੇ ਸਾਰੇ ਹਸਪਤਾਲ ਹੈ ਉਹ ਛੱਡ ਕੇ? ਤੁਹਾਨੂੰ ਕੀ ਸਹੂਲਤਾਂ ਮਿਲਦੀ ਹੈ ਸਾਡੇ ਹਸਪਤਾਲ ਵਿੱਚ ਜਿਹਦੇ ਨਾਲ ਤੁਹਾਡਾ ਕਾਮਯਾਬੀ ਦਰ ਵਧਾਇਆ ਜਾ ਸਕਦਾ ਹੈ?